ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ desh malwa ਤੇ ਮੈਂ ਹਰਵਿੰਦਰ ਬਰਾੜ। ਦੋਸਤੋ, ਅਸੀਂ ਅੱਜ maghi mela ਸ਼੍ਰੀ ਮੁਕਤਸਰ ਸਾਹਿਬ ਪਹੁੰਚੇ ਹਾਂ, ਜਿੱਥੇ ਪੰਜਾਬ ਦੀ ਸਭ ਤੋਂ ਵੱਡੀ ਘੋੜਾ ਮੰਡੀ ਲੱਗਦੀ ਹੈ ਤੇ ਅੱਜ ਆਪਾਂ ਉਸ ਘੋੜਾ ਮੰਡੀ ਦੇ ਵਿੱਚ ਪਹੁੰਚੇ ਹਾਂ। ਆਜੋ ਤੁਹਾਨੂੰ ਕਰਾਉਣੇ ਆ ਦਰਸ਼ਨ। ਪਹਿਲਾਂ ਇਸ ਪਾਸੇ ਸ਼ੁਰੂ ਕਰਦੇ ਹਾਂ ਤਾਂ ਦੇਖਦੇ ਹਾਂ ਕਿ ਨਵੇਂ-ਨਵੇਂ ਤਰੀਕੇ ਦੀਆਂ ਖੁੰਡੀਆਂ ਤੇ ਵੱਖ-ਵੱਖ ਤਰ੍ਹਾਂ ਦੀਆਂ ਖੁੰਡੀਆਂ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੀਆਂ, ਬਹੁਤ ਹੀ ਵਧੀਆ। ਤੇ ਨਾਲ ਨਾਲ ਅੱਗੇ ਤੁਸੀਂ ਦੇਖੋਗੇ ਜਿਹੜਾ ਹੈਗਾ ਘੋੜਿਆਂ ਵਾਸਤੇ ਜਿਹੜਾ ਉਹਨਾਂ ਦਾ ਪੌਸ਼ਟਿਕ ਆਹਾਰ ਹੈਗੇ ਨੇ ਜਾਂ ਜਿਹੜੇ ਉਹ ਸਾਰੀਆਂ ਜਿੰਨੀਆਂ ਦਵਾਈਆਂ ਮਿਲਦੀਆਂ ਨੇ ਉਹਨਾਂ ਦੀਆਂ ਸਟਾਲਾਂ ਨੇ। ਤੇ ਇੱਥੋਂ ਨਾਲ ਨਾਲ ਆਪਾਂ ਤੁਸੀਂ ਦੇਖਦੇ ਜਾਓ ਕਿ ਘੋੜਿਆਂ ਨੂੰ ਪਾਉਣ ਵਾਲੀਆਂ ਕਾਠੀਆਂ, ਗਾਨੀਆਂ, ਘੁੰਗਰੂ, ਹਾਰ ਸ਼ਿੰਗਾਰ ਜਿਹੜਾ ਹੈਗਾ ਜਾਨਵਰਾਂ ਦਾ, ਉਹ ਸਾਰਾ ਸਟਾਲਾਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ। ਤੇ ਮੈਂ ਚਾਹੂੰਗਾ ਉੱਪਰ ਵੀ ਮਾੜਾ ਕੈਮਰਾ ਮਰਾ ਦਿਓ ਤਾਂ ਵਾਲੇ ਪਾਸੇ ਨੂੰ, ਪਤਾ ਲੱਗਦਾ ਰਹੂਗਾ। ਤੇ ਆਪਾਂ ਅੱਜ ਖੜੇ ਹੋਏ ਹਾਂ ਸ਼੍ਰੀ ਮੁਕਤਸਰ ਸਾਹਿਬ ਘੋੜਾ ਮੰਡੀ ਦੇ ਵਿੱਚ, ਜੋ ਕਿ ਮਾਘੀ ਦੇ ਮੇਲੇ ਤੇ ਲੱਗਦੀ ਆ ਤੇ ਪੂਰੀ ਦੁਨੀਆ 'ਚ ਮਸ਼ਹੂਰ ਆ ਤੇ ਪੂਰੀ ਇੰਡੀਆ ਦੇ ਨਾਮੀ ਘੋੜੇ ਅੱਜ ਤੁਹਾਨੂੰ ਇੱਥੋਂ ਦਿਖਾਵਾਂਗੇ ਆਪਾਂ। ਠੀਕ ਹੈ, ਤੀਹ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਕੇ ਤੇ ਕਰੋੜ ਕਰੋੜ ਰੁਪਏ ਦੇ ਘੋੜੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਤੇ ਹੋਰ ਵੀ ਬਹੁਤ ਤਰ੍ਹਾਂ ਦੇ ਜਾਨਵਰ ਇੱਥੇ ਆਏ ਹੋਏ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਆਜੋ ਇੱਧਰ ਦੇਖੋ, ਸਾਰੇ ਜਾਨਵਰਾਂ ਵਾਲੀਆਂ ਜਿਹੜੀਆਂ ਹੈਗੀਆਂ ਸਾਰੀਆਂ ਅਲੱਗ-ਅਲੱਗ ਚੀਜ਼ਾਂ ਤੁਸੀਂ ਦੇਖੋ, ਸੰਗਲੀਆਂ ਤੋਂ ਲਾ ਕੇ ਆਪਾਂ ਇੱਥੋਂ ਖਰੀਦ ਸਕਦੇ ਹਾਂ। ਤੁਸੀਂ ਜੇਕਰ ਤੁਹਾਡੇ ਕੋਲ ਸਮਾਂ ਹੈ, ਆਉਣ ਵਾਲੇ ਸੋਲਾਂ ਤਰੀਕ ਤੱਕ ਇੱਥੇ ਚੱਲਣਾ ਸਾਰਾ, ਤੇ ਇਹ ਚੀਜ਼ਾਂ ਸਾਰੀਆਂ ਤੁਸੀਂ ਆਪਣੇ ਜਾਨਵਰਾਂ ਲਈ ਖਰੀਦ ਸਕਦੇ ਹੋ, ਕੁੱਤਿਆਂ ਲਈ, ਪਸ਼ੂਆਂ ਲਈ, ਘੋੜਿਆਂ ਲਈ, ਤਾਂ ਉਹਨਾਂ ਦੇ ਸਾਰੇ ਜਿਹੜੇ ਹੈਗੇ ਆ ਇੰਸਟਰੂਮੈਂਟ ਕਹਿੰਦੇ ਆਪਾਂ, ਸਾਰੇ ਇੱਥੋਂ ਮਿਲ ਸਕਦੇ ਆ। ਤੇ ਨਾਲ ਨਾਲ ਤੁਹਾਨੂੰ ਆਪਾਂ ਦਰਸ਼ਨ ਕਰਾਉਂਦੇ ਰਵਾਂਗੇ। ਆਜੋ ਸਾਰੇ
ਰਾਜੂ ਰਾਣੀ
ਮੇਲੇ ਦੇ। ਤੇ ਮੇਲਾ ਇਸ ਵਾਰ ਅੱਜ ਧੁੱਪ ਨਿਕਲਣ ਕਾਰਨ ਪੂਰਾ ਭਰਿਆ ਹੋਇਆ। ਤੇ ਇਹ ਸਾਰੀ ਜਿਹੜੀ ਹੈਗੀ ਆ ਅਸੈਸਰੀ ਆਪਾਂ ਕਹਿ ਸਕਦੇ ਹਾਂ ਜਾਨਵਰਾਂ ਦੀ, ਠੀਕ ਹੈ, ਉਹ ਸਾਰੀ ਅਸੈਸਰੀ ਇਸ ਪਾਸੇ ਹੈਗੀ ਆ। ਆਜੋ ਤੁਹਾਨੂੰ ਫਿਰ ਕਰਾਉਣੇ ਆ, ਦਿਖਾਉਣੇ ਆ ਮੰਡੀ ਦੇ ਰੰਗ ਤੇ ਘੋੜਾ ਮੰਡੀ ਦੇ। ਤੇ ਆਪਾਂ ਚੱਲਦੇ ਹਾਂ ਅੱਗੇ, ਹੁਣ ਤੁਹਾਨੂੰ ਦਿਖਾਵਾਂਗੇ ਘੋੜਿਆਂ ਦੀ ਮੰਡੀ। ਦੋਸਤੋ, ਆਪਾਂ ਅੱਗੇ ਪਹੁੰਚ ਚੁੱਕੇ ਹਾਂ। ਸਾਡੇ ਮਗਰ ਬਹੁਤ ਸੋਹਣਾ ਘੋੜਾ, ਬਹੁਤ ਸ਼ਾਨਦਾਰ ਆ, ਚੰਗੀ ਹਾਈਟ ਆ ਤੇ ਬਾਈ ਨਾਲ ਆਪਾਂ ਗੱਲਬਾਤ ਕਰਾਵਾਂਗੇ ਇਸ ਘੋੜੇ ਬਾਰੇ ਸਾਰੀ, ਹਨਾ। ਬਾਈ ਥੋੜੀ ਜਾਣਕਾਰੀ ਦਿਓ ਇਸ ਘੋੜੇ ਬਾਰੇ ਪਹਿਲਾਂ।
ਹਾਂਜੀ ਹਾਂਜੀ, ਇਹਦਾ ਨਾਮ ਹੈ ਜੀ ਅਜੂਬਾ।
ਜੀ
ਹਾਂਜੀ, ਇਹ ਅਬੋਹਰ ਬਲੱਡ ਲਾਈਨ ਹੈ ਜੀ ਇਹਦੀ।
ਜੀ
ਜੀ ਮਾਮਾ, ਇਹਦੀ ਮਾਂ ਵੀ ਨੁਕਰੀ ਸੀ, ਇਹਦੀ ਨਾਨੀ ਵੀ, ਆਪਣਾ ਖਾ ਸਾਰਾ ਖਾਨਦਾਨ ਹੀ ਇਹਦਾ ਨੁਕਰਾ ਹੀ ਹੈ ਜੀ।
ਜੀ ਜੀ ਤੇ
ਹਾਂਜੀ, ਤੇ ਹੁਣ ਇਹਦੀ ਉਮਰ ਸਾਢੇ ਪੰਜ ਸਾਲ ਦਾ ਹੋ ਚੁੱਕਿਆ ਜੀ ਇਹ, ਤੇ ਤਕਰੀਬਨ ਹੀ ਇਹਦੇ ਬੱਚੇ ਹੁਣ ਪੂਰੀ ਹਾਈਟ ਚੰਗੀ ਕਰੀ ਜਾਂਦੇ ਆ ਜੀ।
ਜੀ ਜੀ ਮੈਂ ਮੈਂ ਥੋੜਾ ਨੇੜੇ ਰੱਖੋ।
ਹਾਂਜੀ ਹਾਂਜੀ,
ਠੀਕ ਹੈ। ਤੇ ਬਾਈ ਕਿੰਨੀ ਉਮਰ ਦੱਸੀ ਇਹਦੀ ਘੋੜੇ ਦੀ?
ਇਹ ਸਾਢੇ ਪੰਜ ਸਾਲ ਜੀ।
ਸਾਢੇ ਪੰਜ ਸਾਲ।
ਹਾਂਜੀ ਹਾਂਜੀ,
ਤੇ ਕਿੰਨੀਆਂ ਘੋੜੀਆਂ ਜਿਹੜੀਆਂ ਹੁਣ ਤੱਕ ਮੇਟ ਕਰਾ ਚੁੱਕੇ ਹੋ ਤੁਸੀਂ ਇਹਦੇ?
ਉਹਦੀ ਤਾਂ ਹਜੇ ਹੁਣ ਤੱਕ ਕੋਈ ਗਿਣਤੀ ਨਹੀਂ ਆਪਾਂ ਨੂੰ ਜੀ।
ਓਕੇ ਓਕੇ ਓਕੇ, ਠੀਕ ਹੈ।
ਹਾਂਜੀ, ਤਕਰੀਬਨ ਹੀ ਘੋੜੀਆਂ ਸਾਰੀਆਂ ਹੀ।
ਤੇ ਹਾਈਟ ਕਿੰਨੀ ਹੈ ਬਾਈ ਇਹਦੀ?
ਹਾਈਟ ਇਹਦੀ ਅਠਾਹਠ ਪਲੱਸ ਹੈ ਜੀ, ਫੱਟੀ ਵਾਲੀ।
ਅਠਾਹਠ ਪਲੱਸ ਆ।
ਹਾਂਜੀ,
ਤੇ ਬਾਈ ਆਪਣੇ ਸਟੱਡ ਫਾਰਮ ਬਾਰੇ ਵੀ ਥੋੜੀ ਜਾਣਕਾਰੀ ਦੇ ਦਿਓ।
ਆਪਣਾ ਕੋ ਫਰੀਦਕੋਟ ਜ਼ਿਲ੍ਹਾ ਪੈਂਦਾ, ਆਪਣਾ ਬਰਾੜ ਸਟੱਡ ਫਾਰਮ ਥਾੜਾ, ਕੋਟਕਪੂਰੇ ਦੇ ਨਾਲ ਹੈ।
ਠੀਕ ਹੈ ਜੀ।
ਠੀਕ ਆ ਦੋਸਤੋ, ਤੁਸੀਂ ਦੇਖਿਆ ਕਿ ਬਹੁਤ ਸ਼ਾਨਦਾਰ ਸ਼ਾਨਦਾਰ ਘੋੜੇ ਇੱਥੇ ਇਸ ਮੇਲੇ ਦਾ ਸ਼ਿੰਗਾਰ ਬਣੇ ਹੋਏ ਨੇ। ਤਾਂ ਪੂਰੇ ਆਲ ਇੰਡੀਆ ਦੇ ਵਿੱਚੋਂ ਘੋੜੇ ਜਿਹੜੇ ਉਹ ਆਏ ਹੋਏ ਨੇ। ਹੋਰ ਵੀ ਬਹੁਤ ਸਾਰੇ ਜਾਨਵਰ ਆਏ ਨੇ, ਆਪਾਂ ਵਨ ਬਾਏ ਵਨ ਤੁਹਾਨੂੰ ਦਿਖਾ ਰਹੇ ਹਾਂ ਸਾਰੇ। ਤੇ ਆਪਾਂ ਇਸ ਤੋਂ ਬਾਅਦ ਅੱਗੇ ਚੱਲਦੇ ਹਾਂ, ਹੋਰ ਜਾਨਵਰਾਂ ਤੁਹਾਨੂੰ ਦਿਖਾਉਣੇ ਆ। ਬਹੁਤ ਬਹੁਤ ਸ਼ੁਕਰੀਆ ਵੀਰੇ, thank you. ਦੋਸਤੋ, ਆਪਾਂ ਘੋੜਾ ਮੰਡੀ 'ਚ ਆ ਰਹੇ ਹਾਂ ਔਰ ਸ਼ੁਰੂਆਤ ਦੇਖੋਗੇ ਤੁਸੀਂ ਨੁਕਰੇ ਘੋੜੇ ਜਿਹੜੇ ਆ ਪਿਓਰ ਐ ਚਿੱਟੇ ਤੇ ਲਾਲ ਰੰਗ ਜਿਹੜਾ ਹੈਗਾ, ਦੇਖੋ ਪਿਓਰ ਚਿੱਟੇ ਨੇ ਸਾਰੇ ਨੁਕਰੇ ਘੋੜੇ ਨੇ। ਲਗਾਤਾਰ ਚਾਰ ਘੋੜੇ ਤੁਹਾਨੂੰ ਦੇਖਣ ਨੂੰ ਮਿਲ ਰਿਹਾ। ਇਸ ਤਰ੍ਹਾਂ ਬਹੁਤ ਸਾਰੀਆਂ ਵੈਰਾਈਟੀਆਂ, ਬਹੁਤ ਸਾਰੀਆਂ ਵੰਨਗੀਆਂ ਘੋੜਿਆਂ ਦੀਆਂ, ਨਸਲਾਂ ਦੀਆਂ ਇਸ ਮੇਲੇ 'ਚ ਆਪਾਂ ਨੂੰ ਮਿਲਣਗੀਆਂ। ਮਹਿੰਗੇ ਤੋਂ ਮਹਿੰਗਾ ਘੋੜਾ ਤੇ ਸਸਤੇ ਤੋਂ ਸਸਤਾ, ਹਰ ਵੈਰਾਈਟੀ ਜਿਹੜੀ ਆ ਇੰਡੀਆ ਦੇ ਇੱਥੇ ਸਾਰੀ ਆਈ ਹੋਈ ਹੈ ਮੇਲੇ 'ਚ। ਤੇ ਆਪਾਂ ਤੁਹਾਨੂੰ ਸਾਰੇ ਵਧੀਆ ਘੋੜਿਆਂ ਦੇ, ਚੰਗੀਆਂ ਨਸਲਾਂ ਦੇ ਸਾਰਿਆਂ ਦੇ ਜਿਹੜਾ ਹੈਗਾ ਤੁਹਾਨੂੰ ਦਿਖਾਵਾਂਗੇ ਅੱਜ ਆਪਣੇ ਚੈਨਲ ਰਾਹੀਂ। ਤੇ ਆਹ ਦੇਖੋ ਤੁਸੀਂ ਪਿਓਰ ਨੁਕਰੇ ਘੋੜੇ ਆ ਜਿਹੜੇ ਉਹ ਸਾਰੇ ਇੱਥੇ ਖੜੇ ਹੋਏ ਨੇ। ਅੱਗੇ ਆ ਕੇ ਥੋੜ੍ਹਾ ਥੋੜ੍ਹਾ ਦਿਖਾਉਂਦੇ ਜਾਓ ਜੀ ਸਾਰਾ। ਆਹ ਦੇਖੋ ਤੁਹਾਨੂੰ।